ਵਾਹਿ ਖਾਲਸਾ, ਵਾਹਿ ਫਤਿਹ। ਬਾਬਾ ਜੀ ਕਿੱਦਾਂ, ਠੀਕ ਹੋ? ਚੜ੍ਹਦੀ ਕਲਾ?
ਹਾਂਜੀ।
ਬਾਬਾ ਜੀ ਉੱਥੇ ਜਾਣਾ ਇਹ ਜਿਹੜਾ ਹੈ ਨਾ ਮੰਡੀ, ਮੰਡੀ ਤੋਂ ਉਰੇ ਹੀ, ਆਹ ਪੁਲ ਦੇ ਲਾਗੇ।
ਉਹਦੀ ਚੜਾਈ ਕਰਨੀ ਕਿ
ਨਹੀਂ ਨਹੀਂ ਨਹੀਂ, ਉਰੇ ਉਰੇ ਹੀ, ਉਰੇ।
ਕੀ ਕਰਨਾ ਕੀ ਹੈ?
ਹੈ ਖੜਨਾ ਮੈਨੂੰ ਬਾਬਿਓ।
ਕਰਨਾ ਕੀ ਹੈ? ਅੱਛਾ, ਬਹਿ ਫਿਰ।
ਕਿੰਨੇ ਪੈਸੇ?
ਜੋ ਤੁਹਾਡੀ ਸਰਦਾ।
ਨਹੀਂ ਜੋ ਨਹੀਂ ਬਾਬਾ ਜੀ, ਦੱਸੋ ਕਿੰਨੇ ਪੈਸੇ ਦੱਸੋ।
ਅਰੇ ਬੋਣੀ ਕਰਨੀ ਜੋ
ਹੈ ਬੋੜੀ ਕਰਨੀ ਹੈ? 3 ਵਜੇ ਤੇ ਪੈਸੇ ਨਹੀਂ ਕਮਾਏ ਸਵੇਰ ਦੇ, ਗਾਹਕ ਨਹੀਂ ਆਇਆ।
ਹੈ। ਨਾ,
ਵਾਹਿਗੁਰੂ ਵਾਹਿਗੁਰੂ।
ਕੋਈ ਆਇਆ ਨਹੀਂ ਗਾਹ ਤੇ ਠੰਡ ਬੜੀ ਹੈ।
ਠੰਡ ਬੜੀ ਆ।
ਹਾਂਜੀ, ਚਲੋ ਬਹਿ ਕੋਈ
ਵਾਹਿਗੁਰੂ ਵਾਹਿਗੁਰੂ। ਕੋਈ ਪੈਸਾ ਨਹੀਂ ਕਮਾਇਆ।
ਨਾ।
ਤੇ ਬਾਬਾ ਜੀ ਰੋਜ਼ ਕਿੰਨੇ ਪੈਸੇ ਕਮਾਉਂਦੇ ਹੋ?
ਰੋਜ਼ ਦਾ 150-200 ਮਹਾ।
150-200।
ਹਾਂਜੀ,
ਵਾਹਿਗੁਰੂ ਵਾਹਿਗੁਰੂ। ਚਲੋ ਚਲੀਏ,
ਕੰਮ ਕਰ ਨਹੀਂ।
ਕੰਮ ਕਰਿਆ ਨਹੀਂ ਗਏ। ਬਾਬਾ ਜੀ ਫਿਰ ਗੁਰੂ ਸਾਹਿਬ ਦਿੰਦੇ ਆ ਰੋਜ਼ ਕਿ ਨਹੀਂ? ਥੋੜਾ ਬਹੁਤ ਦਿੰਦੇ ਆ।
ਹਾਂਜੀ, ਆਹੋ।
ਵਾਹਿਗੁਰੂ ਵਾਹਿਗੁਰੂ। ਧੰਨ ਗੁਰੂ ਰਾਮਦਾਸ। ਬਾਬਾ ਜੀ ਉਮਰ ਕਿੰਨੀ ਹੈ ਆਪਣੀ?
ਹਾਂਜੀ, 65 ਸਾਲ।
65 ਸਾਲ। ਵਾਹਿਗੁਰੂ ਵਾਹਿਗੁਰੂ। ਬਾਬਾ ਜੀ ਬੜਾ ਬੜਾ ਔਖਾ ਹੁਣ ਹੁੰਦਾ ਨਾ ਰਿਕਸ਼ਾ ਚਲਾਉਣਾ ਹੈ।
ਚਲੋ
ਧੰਨ ਗੁਰੂ ਰਾਮ।
ਚਲਾਉਣਾ ਪੈਂਦਾ।
ਹੈ ਚਲਾਉਣਾ ਪੈਂਦਾ। ਚਲੋ ਕੋਈ ਨਹੀਂ। ਧੰਨ ਗੁਰੂ ਰਾਮਦਾਸ। ਇੱਥੇ ਨਾ ਰੋਕ ਜਿਓ ਮਾੜਾ ਜਿਹਾ ਇੱਧਰ ਨੂੰ, ਇੱਧਰ ਨੂੰ, ਇੱਥੇ ਕੁ। ਆ ਮੇਰੇ ਦੋਸਤ ਦੀ ਦੁਕਾਨ ਇੱਥੇ ਅੱਗੇ, ਇੱਧਰ ਇੱਧਰ ਮੋੜ ਦਿਓ ਮਾੜਾ ਜਿਹਾ। ਅੰਦਰ ਨੂੰ ਆਇਓ, ਚਾਹ ਪੀ ਕੇ ਚੱਲਦੇ ਆ। ਆਇਓ ਬਜ਼ੁਰਗ, ਆਇਓ ਭਾਈ, 10 ਮਿੰਟ ਬਸ ਚਾਹ ਪੀ ਲਈਏ। ਆਇਓ ਅੰਦਰ ਆਇਓ, ਅੰਦਰ ਇੱਕ ਠੰਡ ਨਹੀਂ ਹੈਗੀ।
ਅੱਜ ਠੰਡ ਬੜੀ ਆ ਬਾਈ।
ਠੰਡ ਹੈ,
ਕਹਿੰਦੇ 3 ਵਜੇ ਤੱਕ ਕੁਛ ਨਹੀਂ ਕਮਾਇਆ ਅਜੇ ਤੱਕ।
ਕੁਛ ਨਹੀਂ ਕਮਾਇਆ 3 ਵਜੇ ਤੱਕ।
ਹੈ ਭਾਬੀ?
ਕੰਮ ਕਰ ਨਹੀਂ ਤੇ ਇੱਕ ਬੁੱਢੇ ਦੇ ਸਵਾਰੀ ਘੱਟ ਪੈਂਦੀ।
ਬੁੱਢਾ ਵੇਖ ਕੇ ਸਵਾਰੀ ਨਹੀਂ ਪੈਂਦੀ,
ਆਹੋ, ਨਹੀਂ ਪੈਂਦੀ, ਘੱਟ ਪੈਂਦੀ।
ਘੱਟ ਪੈਂਦੀ ਆ। ਅੱਜ ਕੋਈ ਨਹੀਂ ਕਮਾਇਆ, ਪਰ ਮਾਲਕ ਤੇ ਦਿੰਦਾ ਤੇ ਹੈਗਾ ਹੀ ਆ ਰੋਜ਼।
ਨਹੀਂ, ਰੋਟੀ ਪਾਣੀ ਤੇ ਮਿਲਦਾ ਜਾਂਦਾ ਚਲੋ।
ਗੁਰੂ ਰਾਮਦਾਸ ਪਾਤਸ਼ਾਹ ਤੇ ਹੈਗਾ ਤੇ ਵਿਸ਼ਵਾਸ ਕਿ ਨਹੀਂ?
ਉਹ ਕਹੇ ਹੈ ਹੈਗਾ, ਵਿਸ਼ਵਾਸ ਹੈਗਾ, ਤਾਂਹੀਓ ਰੋਟੀ ਪਾਣੀ ਮਿਲਦਾ ਜਾਂਦਾ।
ਵਿਸ਼ਵਾਸ ਹੈਗਾ ਕਿ ਨਹੀਂ ਆ? ਅੱਛਾ, ਰੋਜ਼ ਉਹਨੇ ਦੇਣਾ ਦੇਣਾ ਵਾ ਹੈ, ਭਾਵੇਂ 100 150 ਦੇਵੇ ਜਾਂ ਕਿੱਦਾਂ।
ਹਾਂਜੀ, ਹਾਂ, ਹੋਰ
ਬਾਬਾ ਜੀ ਇੰਨਾ ਕਿੱਥੋਂ ਆਉਂਦਾ ਵਿਸ਼ਵਾਸ?
ਏਦਾਂ ਕੋਈ ਨਾ ਕੋਈ ਚਲੋ।
ਮਾਲਕ ਤੋਰਦਾ ਹੀ ਤੋਰਦਾ ਹੈ।
ਹਾਂਜੀ
ਧੰਨ ਗੁਰੂ ਰਾਮਦਾਸ। ਬਾਬਾ ਜੀ ਇੱਦਾਂ ਵਾ,
ਹਾਂਜੀ
ਪਹਿਲੀ ਚੀਜ਼ ਮੈਂ ਤੁਹਾਨੂੰ ਦੱਸਾਂ ਕਿ ਮੈਂ ਤੁਹਾਨੂੰ ਨਾ ਬਜ਼ੁਰਗ ਵੇਖ ਕੇ ਹੀ ਲੈ ਕੇ ਆਇਆ।
ਹਾਂਜੀ, ਠੀਕ।
ਤੁਸੀਂ ਮੈਨੂੰ ਕਿਹਾ ਨਾ ਕਿ ਬਜ਼ੁਰਗ ਵੇਖ ਕੇ ਕੋਈ ਬਹਿੰਦਾ ਨਹੀਂ, ਬਜ਼ੁਰਗ ਵੇਖ ਕੇ ਗੁਰੂ ਰਾਮਦਾਸ ਕਿਸੇ ਨਾ ਕਿਸੇ ਨੂੰ ਭੇਜਦਾ ਵੀ ਏ।
ਹਾਂ, ਆਪੇ ਕਹਿੰਦਾ ਕਹਿਣਾ ਪੈ।
ਕਰਾ ਦੇਣਾ। ਧੰਨ ਗੁਰੂ ਰਾਮਦਾਸ। ਦਿਓ ਭਾਈ, ਵੇਖੋ ਕਿਹੜਾ ਤੁਹਾਨੂੰ ਆਂਦਾ ਪਸੰਦ। ਗੁਰੂ ਰਾਮਦਾਸ। ਹੋਰ ਦਿਖਾਓ ਭਾਈ। ਬਾਬਾ ਜੀ ਕੁਛ ਨਹੀਂ ਪਾਇਆ ਤੁਹਾਨੂੰ ਦੀ?
ਨਹੀਂ ਥੱਲੇ ਜੀ, ਨਾ ਥੱਲੇ ਚਲੋ।
ਸਵੈਟਰ ਨਹੀਂ ਪਾਇਆ? ਸਵੈਟਰ ਕਿਉਂ ਨਹੀਂ ਪਾਇਆ? ਵਾਹਿਗੁਰੂ ਵਾਹਿਗੁਰੂ।
ਠੰਡ ਬੜੀ ਹੈ ਪਾ ਕੇ।
ਬਾਬਾ ਜੀ ਠੰਡ ਬੜੀ ਨਾ, ਤਾਂ ਹੀ ਮੈਂ ਤੁਹਾਨੂੰ ਵੇਖ ਕੇ ਤੇ ਤੁਹਾਨੂੰ ਮੈਂ ਕਿਹਾ ਵਾ। ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ। ਬਸ ਕੇ ਚੱਲ। ਹਾਂ ਜੀ ਵਾਹ। ਕੱਢੋ ਬਾਹਰ ਪੈਰ ਮਾੜਾ ਮਾੜਾ। ਆ ਗਿਆ, ਆ ਗਿਆ ਪੈਰ। ਆ ਚਲੋ ਧੰਨ ਗੁਰੂ ਰਾਮਦਾਸ। ਚਲੋ ਕੱਢੋ ਬਾਹਰ, ਹੋਰ ਖਿੱਚੋ ਤੁਹਾਨੂੰ।
ਧੰਨ ਗੁਰੂ ਰਾਮਦਾਸ। ਚਲੋ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ ਬਾਬਾ ਜੀ, ਵੱਡੇ ਤੁਸੀਂ ਸਾਡੇ ਤੋਂ। ਚਲੋ, ਦੂਜੀ ਲੱਤ ਵੀ ਪਾਓ। ਯਾਰ, ਰਹਿਣ ਕਿਉਂ ਦੇਣੇ ਆ? ਕੰਬਦੇ ਪਏ ਤੁਸੀਂ ਜਦੋਂ ਆਂਦੇ ਪਏ ਸੀ, ਸਮਝੇ ਸਮਝੇ? ਕੰਬਦੇ ਪਏ ਕਿ ਨਹੀਂ?
ਹਾਂਜੀ। ਠੰਡ ਤੇ ਪੂਰੀ ਹੈ।
ਲੱਗਦੀ ਪਈ ਨਾ, ਬਸ ਇਹੀ ਚੀਜ਼ ਮੈਂ ਦੇਖੀ ਆ ਮੈਂ, ਬਜ਼ੁਰਗ ਕੰਬਣ ਦੇ ਆ। ਤੇ ਆਪਾਂ ਲਿਆਓ ਪਿਆਰਿਓ, ਲਿਆਓ, ਇੱਧਰ ਲਿਆਓ। ਧੰਨ ਗੁਰੂ ਰਾਮਦਾਸ। ਆ ਲਿਆਓ, ਸ਼ੂਜ਼ ਕੱਢੋ ਬਾਹਰ। ਆਹ ਸ਼ੂਜ਼ ਪਾਓ, ਉਹੜੇ ਲਾਓ। ਬਹਿ ਜਾਓ, ਬਹਿ ਜਾਓ, ਬਹਿ ਕੇ ਪਾਓ। ਆਹ ਨਵੇਂ ਸ਼ੂਜ਼ ਪਾਓ, ਬੈਠੋ ਤੁਸੀਂ। ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ। ਪਾਓ ਉਧਰ, ਉਹਦੇ ਪੈਰ 'ਚ ਪਾਓ। ਬਾਬਾ ਜੀ। ਠੀਕ। ਬਾਬਾ ਜੀ, ਪੂਰੀ ਗੱਲਬਾਤ ਆ। ਖੁਸ਼ ਹੋ ਤੁਸੀਂ? ਹੁਣ ਤੇ ਨਹੀਂ ਠੰਡ ਲੱਗਦੀ?
ਨਿੱਘ ਆ ਗਿਆ।
ਹੈਂ? ਨਿੱਘ ਆ ਗਿਆ?
ਹਾਂਜੀ।
ਠੰਡ ਲੱਗਦੀ ਵੀ ਨਾ ਬਾਬਾ ਜੀ, ਝੂਠ ਨਾ ਬੋਲਿਓ।
ਹਾਂ, ਪਹਿਲਾਂ ਲੱਗਦੀ, ਹੁਣ ਨਹੀਂ ਲੱਗਦੀ।
ਹੁਣ ਨਹੀਂ ਲੱਗਦੀ? ਸ਼ੁਕਰ ਹੈ ਗੁਰੂ ਰਾਮਦਾਸ ਬਾਬਾ ਦਾ। ਗੁਰੂ ਹੈਗਾ ਨਾ ਬਾਬਾ ਜੀ?
ਹਾਂਜੀ।
ਤੁਸੀਂ ਕਹਿੰਦੇ ਵੀ ਨਾ ਕੋਈ ਆਂਦਾ ਨਹੀਂ ਬੁੱਢਾ ਵੇਖ ਕੇ, ਬਹਿ ਜਾਓ। ਹੈਂ? ਗੁਰੂ ਪਾਤਸ਼ਾਹ ਹੈਗੇ ਜੀ, ਹੈਂ?
ਹਰ ਇੱਕ ਦਾ ਭਲਾ ਕਰੇ।
ਬਾਬਾ ਜੀ, ਬਹੁਤ ਸੋਹਣੀ ਲੱਗਦੀ ਹੈ ਜੀ ਤੁਹਾਡੀ ਐਨਕ। ਦਾੜ੍ਹਾ ਵੀ ਤੁਹਾਡਾ ਬਹੁਤ ਸੋਹਣਾ ਤੇ ਪ੍ਰਕਾਸ਼ ਆ। ਗੁਰੂ ਰਾਮਦਾਸ ਪਾਤਸ਼ਾਹ ਕਿਰਪਾ ਕਰਨ।
ਠੀਕ।
ਤੇ ਹੁਣ ਤੇ ਠੰਡ ਨਹੀਂ ਹੈਗੀ ਨਾ। ਚਲੋ ਆਪਾਂ ਚਾਹ ਪੀਨੇ ਹੁਣ, ਹੁਣ ਚਾਹ ਕਹੀ ਭਾਈ ਉਹਨਾਂ ਨੇ ਤੇ ਚਾਹ ਪੀਨੇ ਆ। ਤੇ ਮੈਨੂੰ ਛੱਡ ਦੋਗੇ ਫਿਰ ਅੱਗੇ ਕਿ ਨਹੀਂ? ਹੈਂ?
ਆਊਂਗਾ ਛੱਡ ਕੇ।
ਛੱਡ ਕੇ ਆਓਗੇ?
ਹਾਂਜੀ।
ਤੇ ਕਿੰਨੇ ਪੈਸੇ ਲਓਗੇ ਹੁਣ?
ਮੈਂ ਬਾਬਾ ਜੀ ਤੁਹਾਡੇ ਕੋਲ ਲੈਣੇ।
ਨਹੀਂ ਬਾਬਾ ਜੀ, ਪੈਸੇ। ਹੈਂ?
ਕੋਈ ਗੱਲ ਨਹੀਂ।
ਨਹੀਂ ਬਾਬਾ ਜੀ, ਪੈਸੇ ਦੱਸੋ ਕਿੰਨੇ ਕੁ ਲਓਗੇ?
ਨਹੀਂ, ਨਹੀਂ।
ਹੈਂ?
ਸਭ ਕੁਝ ਤੁਹਾਡਾ ਹੀ।
ਨਹੀਂ, ਨਹੀਂ, ਗੁਰੂ ਸਾਹਿਬ ਦਾ ਜੀ, ਹੈ ਨਾ? ਅਭੀ ਬਹੁਤ ਸੋਹਣੇ ਲੱਗ ਰਹੇ ਤੁਸੀਂ, ਹੈ ਨਾ? ਕਿੰਨੇ ਪੈਸੇ ਕਮਾਉਂਦੇ ਰੋਜ਼ ਦੇ ਵਿੱਚ ਪਾਪਾ ਜੀ?
ਕਮਾਈ ਦਾ 100, 150।
100, 150 ਹੀ। ਤੇ ਰਿਕਸ਼ਾ ਆਪਣਾ ਕਿ ਕਿਰਾਏ ਤੇ?
ਨਹੀਂ, ਕਿਰਾਏ ਤੇ।
ਕਿਰਾਏ ਤੇ ਆ?
40 ਰੁਪਏ ਦਾ ਦੇ ਦਿਆ।
ਕਿਰਾਇਆ 40 ਰੁਪਏ?
ਹਾਂਜੀ।
ਅੱਛਾ, ਵਾਹਿਗੁਰੂ, ਠੀਕ ਹੈ।
100 ਕੁ ਬਚ ਜਾਂਦਾ ਮਸਾਂ।
100 ਕੁ ਬਚਦਾ। ਖਾਲਸਾ ਜੀ, ਚਾਹ ਪੀਏ ਆਪਾਂ, ਠੀਕ ਹੈ ਪਿਆਰਿਓ, ਤੇ ਧੰਨ ਗੁਰੂ ਰਾਮਦਾਸ ਕਹੀਏ ਆਪਾਂ। ਇਹ ਨਾ ਗੁਰੂ ਰਾਮਦਾਸ ਪਾਤਸ਼ਾਹ ਨੇ ਤੁਹਾਨੂੰ ਦਿੱਤਾ ਪਿਆਰਿਓ।
ਹਾਂਜੀ।
ਠੀਕ ਹੈ, ਮੈਂ ਕੁਛ ਨਹੀਂ ਲੈ ਕੇ ਦਿੱਤਾ।
ਨਹੀਂ।
ਤੁਹਾਡਾ ਗੁਰੂ ਬੇਅੰਤ ਹੈ, ਉਹ ਜਿਉਂਦਾ ਗੁਰੂ ਹੈ, ਉਹ ਸਾਰਿਆਂ ਦੀ ਸੁਣਦਾ ਹੈ। ਤੁਸੀਂ ਬੈਠੇ ਸੀ ਨਾ ਠੰਡ 'ਚ, ਕੰਬਦੇ ਪਏ ਸੀ ਨਾ, ਮੈਂ ਉੱਥੋਂ ਲੰਘਿਆ, ਮੇਰੇ ਕੋਲ ਬੁਲਟ ਹੈਗਾ।
ਹਾਂਜੀ। ਹਾਂ।
ਮੇਰੇ ਕੋਲ ਬੁਲਟ ਹੈਗਾ ਖਾਲਸਾ ਜੀ।
ਹਾਂਜੀ।
ਮੈਂ ਜਾਣ ਬੁੱਝ ਕੇ ਆਪਣੇ ਦੋਸਤ ਨੂੰ ਅੱਗੇ ਭੇਜਤਾ, ਤੁਹਾਨੂੰ ਕੰਬਦਿਆਂ ਨੂੰ ਦੇਖ ਕੇ ਮੈਂ ਉੱਥੇ ਉਤਰ ਗਿਆ।
ਹਾਂਜੀ।
ਕਿਉਂਕਿ ਤੁਹਾਡਾ ਗੁਰੂ ਬੇਅੰਤ ਹੈ, ਗੁਰੂ ਰਾਮਦਾਸ ਪਾਤਸ਼ਾਹ ਜਿਉਂਦੇ ਗੁਰੂ ਨੇ। ਠੀਕ ਹੈ ਪਿਆਰਿਓ, ਤੇ ਤੁਸੀਂ ਜਦੋਂ ਕੰਬਦੇ ਪਏ ਸੀ ਨਾ, ਤੇ ਮਹਾਰਾਜ ਨੂੰ ਪਤਾ ਲੱਗ ਗਿਆ।
ਹਾਂ।
ਤੇ ਮੈਂ ਉਧਰੋਂ ਦੀ ਜਾ ਰਿਹਾ ਸੀ ਤੇ ਮੈਨੂੰ ਗੁਰੂ ਸਾਹਿਬ ਨੇ ਹੁਕਮ ਲਾਇਆ ਕਿ ਇਸ ਸਿੰਘ ਨੂੰ ਸਵੈਟਰ ਲੈ ਕੇ ਦਿਓ, ਠੀਕ ਹੈ?
ਹਾਂਜੀ।
ਤੇ ਬਾਕੀ ਮੈਂ ਕੁਛ ਨਹੀਂ। ਗਰਮ ਹੋ ਗਏ ਹੁਣ ਕਿ ਨਹੀਂ?
ਹਾਂ, ਗਰਮ ਪੂਰਾ ਆ ਗਿਆ। ਬਾਹਰ ਹਵਾ ਵੀ ਪੈਂਦੀ ਨਹੀਂ ਟਾਈਮ।
ਨਹੀਂ, ਹੁਣ ਤਾਂ ਗਰਮ ਹੋ ਗਏ, ਚਾਹ ਵੀ ਗਰਮਾ ਗਰਮ ਪੀ ਲਈ ਹੈ।
ਹਾਂ, ਚਾਹ ਵੀ ਗਰਮ ਪੀ ਲਈ, ਪੂਰੇ ਗਰਮ ਹੋ ਗਏ।
ਸਾਡੇ ਵੱਲੋਂ ਤੁਸੀਂ ਫ੍ਰੀ ਹੋ।
ਹਾਂਜੀ।
ਮੈਂ ਕਿਤੇ ਨਹੀਂ ਜਾਣਾ ਹੈਗਾ, ਮੇਰੇ ਕੋਲ ਬੁਲਟ ਹੈਗਾ, ਸਿਰਫ ਤੁਹਾਨੂੰ ਦੇਖ ਕੇ ਮੈਂ ਰੁਕਿਆ ਸੀ, ਠੀਕ ਹੈ?
ਹਾਂ।
ਤੇ ਹੁਣ ਤੁਸੀਂ ਕਿੰਨੇ ਪੈਸੇ ਕਮਾਏ ਆ?
ਪੈਸਾ ਕੋਈ ਕਮਾਇਆ ਮੈਂ।
ਹੈਂ?
ਮੈਂ ਤਾਂ 100 ਕਮਾ ਲਿਆ, 150 ਕਮਾ ਲਿਆ।
ਅੱਛਾ।
ਇਹ ਤੋਂ ਵੱਧ ਨਹੀਂ।
ਤੇ ਪਾਪਾ ਜੀ, ਆਹ ਮੇਰੇ ਵੱਲੋਂ ਥੋੜ੍ਹੀ ਸੇਵਾ।
ਨਹੀਂ, ਰਹਿਣ ਦੇ।
ਨਹੀਂ, ਨਹੀਂ, ਮੇਰੀ ਸੁਣੋ, ਮੈਂ ਇੱਕ ਤੁਹਾਡੇ ਨਾਲ ਬੈਠਾ ਰਿਕਸ਼ੇ ਤੇ।
ਹਾਂਜੀ।
ਤੁਸੀਂ ਖਿੱਚ ਕੇ ਲੈ ਕੇ ਆਏ।
ਹਾਂ, ਖਿੱਚ ਕੇ ਤੇ ਇੰਨਾ ਕੁ ਅੱਗੇ ਲੈਤਾ।
ਠੰਡ 'ਚ ਲੈ ਕੇ ਆਏ। ਹਾਂ, ਨਹੀਂ, ਮੈਂ ਨਹੀਂ ਲੈ ਕੇ ਆਇਆ, ਮੈਂ ਤੁਹਾਨੂੰ ਉਹੀ ਕਹਿ ਰਿਹਾ, ਤੁਹਾਡਾ ਗੁਰੂ ਬੜਾ ਬੇਅੰਤ ਜੇ।
ਹਾਂਜੀ।
ਗੁਰੂ ਰਾਮਦਾਸ ਪਾਤਸ਼ਾਹ ਜਿਉਂਦਾ ਗੁਰੂ ਆ।
ਹਾਂ।
ਜਦੋਂ ਤੁਸੀਂ ਕੰਬਦੇ ਸੀ ਨਾ, ਉਸ ਗੁਰੂ ਨੂੰ ਪਤਾ ਸੀ ਕਿ ਮੇਰਾ ਸਿੱਖ ਕੰਬ ਰਿਹਾ।
ਹਾਂਜੀ।
ਠੀਕ ਹੈ ਨਾ, ਉਹਨੇ ਮੈਨੂੰ ਭੇਜਿਆ ਉੱਥੇ।
ਠੀਕ ਆ।
ਇਹ ਸਾਰਾ ਕੁਝ ਗੁਰੂ ਰਾਮਦਾਸ ਪਾਤਸ਼ਾਹ ਨੇ ਕੀਤਾ।
ਹਾਂਜੀ।
ਮੈਂ ਤੁਹਾਨੂੰ ਜਿਹੜੇ ਪੈਸੇ ਹੁਣ ਦੇ ਰਿਹਾ, ਉਹ ਤੁਹਾਡੀ ਕਿਰਤ ਹੈ।
ਹਾਂਜੀ।
ਤੁਸੀਂ ਮੈਨੂੰ ਇੱਥੋਂ ਤੱਕ ਖਿੱਚ ਕੇ ਲੈ ਕੇ ਆਏ ਠੰਡ ਦੇ ਵਿੱਚ।
ਚਲੋ।
ਮੇਰਾ 100 ਕਿਲੋ weight ਹੋਣਾ ਮੋਟੇ ਜਿਹੇ ਦਾ। ਬਾਪੂ ਜੀ, ਮੇਰਾ ਮੋਟੇ ਜਿਹੇ ਦਾ 100 ਕਿਲੋ weight ਹੋਣਾ ਘੱਟੋ ਘੱਟ। ਤੇ ਤੁਸੀਂ 100 ਕਿਲੋ ਦੀ ਪੰਡ ਚੁੱਕ ਕੇ ਲੈ ਕੇ ਆਏ ਇੱਥੋਂ ਤੱਕ ਖਿੱਚ ਕੇ, ਹੈਂ, ਇੰਨੀ ਠੰਡ 'ਚ। ਤੇ ਮੇਰਾ ਹੁਣ ਫਰਜ਼ ਬਣਦਾ, ਗੁਰੂ ਹਰਗੋਬਿੰਦ ਪਾਤਸ਼ਾਹ ਜੀ ਕਹਿੰਦੇ ਕਿ ਸਿੱਖਾ, ਕਿਸੇ ਦੀ ਕਿਰਤ ਨਹੀਂ ਮਾਰਨੀ।
ਹਾਂਜੀ।
ਠੀਕ ਹੈ, ਉਹ ਜੋ ਤੁਸੀਂ ਲਿਆ ਸਵੈਟਰ ਸੂਟਰ, ਇਹ ਤਾਂ ਗੁਰੂ ਰਾਮਦਾਸ ਪਾਤਸ਼ਾਹ ਨੇ ਤੁਹਾਡੀ ਠੰਡ ਵਾਸਤੇ ਭੇਜਿਆ ਸੀ।
ਚਲੋ, ਹੁਣ ਇਹ ਵਾਸਤੇ ਤਾਂ ਤੁਸੀਂ
ਨਹੀਂ, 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 ਨਹੀਂ ਬਾਬਾ ਜੀ, ਮੈਂ ਕੁਛ ਨਹੀਂ, ਇਹ ਤੁਹਾਡਾ ਗੁਰੂ ਬੇਅੰਤ ਆ, ਠੀਕ ਹੈ। ਇਹ ਮੇਰੇ ਵੱਲੋਂ ਤੁਹਾਡੀ ਸੇਵਾ, ਇਹ ਤੁਹਾਡੀ ਦਿਹਾੜੀ। ਹੁਣ ਤੁਸੀਂ ਸਿੱਧਾ ਘਰ ਜਾਣਾ, ਰਿਕਸ਼ਾ ਲਾ ਕੇ ਘਰ ਚੱਲ ਜਾਓ।
ਨਹੀਂ, ਮੈਂ ਘਰ ਚੱਲਿਆ ਤੇ।
ਹੁਣ ਘਰ ਚੱਲ ਜਾਓ, ਤੁਹਾਡੀ ਦਿਹਾੜੀ ਆ ਗਈ।
ਹਾਂਜੀ।
ਹੁਣ ਤੁਸੀਂ ਘਰ ਚੱਲ ਜਾਓ, ਠੀਕ ਹੈ? ਹੋ ਗਿਆ। ਆਪਾਂ ਹੁਣ ਇੱਕ ਚੀਜ਼ ਬੋਲਣੀ ਹੈ।
ਹਾਂਜੀ।
ਸਵਾਸ ਸਵਾਸ।
ਸਵਾਸ ਸਵਾਸ।
ਗੁਰੂ ਰਾਮਦਾਸ।
ਗੁਰੂ ਰਾਮਦਾਸ।
ਸਵਾਸ ਸਵਾਸ।
ਸਵਾਸ ਸਵਾਸ।
ਗੁਰੂ ਰਾਮਦਾਸ।
ਗੁਰੂ ਰਾਮਦਾਸ।
ਸਵਾਸ ਸਵਾਸ।
ਸਵਾਸ ਸਵਾਸ।
ਗੁਰੂ ਰਾਮਦਾਸ।
ਗੁਰੂ ਰਾਮਦਾਸ।
ਠੀਕ ਹੈ ਪਿਆਰਿਓ?
ਹਾਂਜੀ।
ਗੁਰੂ ਸਾਹਿਬ ਨੂੰ ਯਾਦ ਕਰਿਆ ਕਰੋ, ਜਦੋਂ ਵੀ ਠੰਡ ਲੱਗੇ, ਜਦੋਂ ਕੋਈ ਨਾ ਕੁਝ ਬਣਦਾ ਹੋਵੇ, ਮਾਲਕ ਨੂੰ ਯਾਦ ਕਰਿਆ ਕਰੋ, ਠੀਕ ਹੈ?
ਹਾਂਜੀ। ਠੀਕ ਹੈ।
ਲਿਆਓ ਮੈਂ ਖੋਲ੍ਹ ਦਿੰਦਾ, ਲਿਆਓ ਖੋਲ੍ਹ ਦਿੰਦਾ। ਇਹ ਧੰਨ ਗੁਰੂ ਰਾਮਦਾਸ। ਤੇ ਪੈਸੇ ਪਾਣੇ ਆ? ਪਾ ਲਓ। ਧੰਨ ਗੁਰੂ ਰਾਮਦਾਸ। ਤੇ ਪਾਪਾ ਜੀ, ਬਸ ਇੱਕੋ ਇੱਕ ਬੇਨਤੀ ਆ, ਪਾਠ ਕਰਿਆ ਕਰੋ ਇੱਕ ਜਪਜੀ ਸਾਹਿਬ ਮੇਰੇ ਕਹਿਣ ਤੇ।
ਚਲੋ, ਸਤਿਨਾਮ ਵਾਹਿਗੁਰੂ ਕਰ
ਸਤਿਨਾਮ ਵਾਹਿਗੁਰੂ ਘੱਟੋ ਘੱਟ ਫਿਰ 10 ਮਿੰਟ ਤੱਕ ਜ਼ਰੂਰ ਕਰਿਆ, 10-15 ਮਿੰਟ। ਪੜ੍ਹੇ ਨਹੀਂ ਗਏ, ਕੋਈ ਗੱਲ ਨਹੀਂ। ਬੇਨਤੀ ਆ।
ਇਹ ਕਰ ਲਈਦਾ।
ਬੇਨਤੀ ਆ, 15 ਮਿੰਟ ਘੱਟੋ ਘੱਟ ਮੇਰੇ ਲਈ ਕਰਿਆ ਕਰੋ, ਠੀਕ ਹੈ?
ਹਾਂ, ਠੀਕ ਹੈ।
ਬਾਕੀ ਬਜ਼ੁਰਗੋ, ਮੈਂ ਫੇਰ ਤੁਹਾਨੂੰ ਦੱਸ ਦਵਾਂ, ਤੁਹਾਡਾ ਗੁਰੂ ਬੇਅੰਤ ਜੇ, ਉਹ ਜਿਉਂਦਾ ਜੇ, ਉਹ ਤੁਹਾਨੂੰ ਦੇਖਦਾ, ਠੀਕ ਹੈ?
ਹਾਂਜੀ।
ਜਦੋਂ ਸਿੱਖ ਤੇ ਕੋਈ ਔਕੜ ਆਉਂਦੀ ਨਾ, ਉਹ ਗੁਰੂ ਆਪ ਕਿਸੇ ਨਾ ਕਿਸੇ ਨੂੰ ਭੇਜਦਾ।
ਹਾਂ, ਭੇਜਦਾ, ਹਾਂਜੀ।
ਭਰੋਸਾ ਬਣਾਓ। ਜੇ 150-200 ਕਮਾਉਂਦੇ ਨਾ, ਇਹ ਉਹਦੀ ਕਿਰਪਾ ਹੈ ਕਿ ਤੁਸੀਂ ਉਹਦੇ ਵਿੱਚ ਵੀ ਭਰੋਸਾ ਕਰਕੇ ਬੈਠੇ ਹੋਏ ਹੋ।
ਹਾਂਜੀ।
ਇਹ ਚੀਜ਼ਾਂ ਕਿਸੇ ਕਿਸੇ ਕੋਲ ਹੁੰਦੀਆਂ।
ਹਾਂ।
ਸਾਡੇ ਕੋਲ ਨੋਟ ਹੈ, ਪਰ ਤੁਹਾਡੇ ਕੋਲ ਗੁਰੂ ਰਾਮਦਾਸ ਦੀ ਓਟ ਹੈ।
ਹਾਂਜੀ। ਓਟ ਹੈ।
ਠੀਕ ਹੈ? ਚਲੋ ਪਿਆਰਿਓ, ਠੀਕ ਹੈ, ਤੁਸੀਂ ਹੁਣ ਨਾ ਚਲੇ ਜਾਓ, ਠੀਕ ਹੈ? ਹੁਣ ਤੁਸੀਂ ਘਰ ਜਾਇਓ।
ਹੁਣ ਸਿੱਧੇ।
ਇੱਕ ਵਾਰੀ ਮੁੱਛਾਂ ਤਾਂਹ ਕਰ ਲਈਏ ਆਪਾਂ।
ਮੁੱਛਾਂ ਤਾਂ ਹੁਣ ਕੀ ਹੋਣੀਆਂ?
ਨਹੀਂ ਹੋਣੀਆਂ, ਕਿਉਂ ਨਹੀਂ? ਧੰਨਵਾਦ ਪਿਆਰਿਓ। ਚਲੋ ਠੀਕ ਹੈ ਪਿਆਰਿਓ, ਮੈਂ ਕਿਤੇ ਨਹੀਂ ਜਾਣਾ, ਤੁਸੀਂ ਹੁਣ ਘਰ ਚੱਲ ਜਾਓ, ਠੀਕ ਹੈ ਜੀ? ਚਲੋ।
ਤੁਹਾਡਾ ਟਾਈਮ, ਉਹ ਨੰਬਰ ਲਾ ਦਿਓ।
ਠੀਕ ਹੈ ਪਿਆਰਿਓ, ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਬਜ਼ੁਰਗੋ, ਠੀਕ ਹੈ ਜੀ? ਚਲੋ ਠੀਕ ਹੈ ਪਿਆਰਿਓ, ਠੀਕ ਹੈ ਜੀ।